ਜਦੋਂ ਗੁਰਬਾਣੀ ਨੂੰ ਪੜ੍ਹਦੇ ਆ ਤੇ ਸਵਾਲ ਉੱਠਦਾ ਹੈ, ਗੁਰੂ ਤੇ ਸਿੱਖ ਦਾ ਰਿਸ਼ਤਾ ਕਿੱਦਾਂ ਦਾ ਹੈ? ਜੇ ਗੁਰੂ ਚਰਨਾਂ ਨਾਲ ਜੁੜਦੇ ਆ, ਗੁਰੂ ਸਿੱਖ ਦਾ ਰਿਸ਼ਤਾ ਕਿੱਦਾਂ ਦਾ ਹੈ? ਉਹ ਕਹਿੰਦੇ ਗੁਰੂ ਸਿੱਖ ਦਾ ਰਿਸ਼ਤਾ ਇਦਾਂ ਦਾ ਜਿੱਦਾਂ ਪਤੀ ਤੇ ਪਤਨੀ ਦਾ ਰਿਸ਼ਤਾ ਹੁੰਦਾ ਹੈ। ਹੁਣ ਪਤੀ ਪਤਨੀ ਦਾ ਰਿਸ਼ਤਾ ਕਿੱਦਾਂ ਦਾ ਹੈ? ਪਤਨੀ ਉਹ ਕਰਮ ਕਰਦੀ ਹੈ, ਕਹਿੰਦੀ ਜਿਹਦੇ ਨਾਲ ਮੈਨੂੰ ਮੇਰੇ ਪਤੀ ਦੀ ਖੁਸ਼ੀ ਮਿਲ ਜਾਏ। ਪਰ ਹੁਣ ਸਿੱਖ ਉਹ ਕਰਮ ਕਰਦਾ, ਕਹਿੰਦਾ ਜਿਹਦੇ ਨਾਲ ਮੈਨੂੰ ਮੇਰੇ ਗੁਰੂ ਦੀ ਖੁਸ਼ੀ ਮਿਲ ਜਾਏ। ਪਤਨੀ ਦਾ ਕੀਤਾ ਹੋਇਆ ਉਹ ਸਾਰਾ ਕਰਮ ਨਿਸ਼ਫਲ ਚਲਾ ਜਾਂਦਾ ਹੈ ਜੇ ਕਿਤੇ ਪਤੀ ਦੀ ਖੁਸ਼ੀ ਨਾ ਹੋਵੇ। ਉਹਦਾ ਲਾਇਆ ਹਾਰ ਸ਼ਿੰਗਾਰ ਵਿਫਲ ਚਲਾ ਜਾਂਦਾ ਹੈ ਜੇ ਪਤੀ ਦੀ ਖੁਸ਼ੀ ਨਹੀਂ। ਤੇ ਇਸੇ ਤਰ੍ਹਾਂ ਓਏ ਪਿਆਰਿਓ, ਸਿੱਖ ਦਾ ਕੀਤਾ ਹੋਇਆ ਹਾਰ ਸ਼ਿੰਗਾਰ ਸਾਰਾ ਕੁਝ ਅਸਫਲ ਚਲਾ ਜਾਂਦਾ ਹੈ ਜੇ ਗੁਰੂ ਦੀ ਖੁਸ਼ੀ ਨਹੀਂ ਮਿਲੀ। ਮੈਂ ਕਹਿੰਦਾ ਕਿੰਨੇ ਵੀ ਜਪ ਤਪ ਕਿਉਂ ਨਾ ਕਰ ਲਏ ਜਾਣ, ਪੂਜਾ ਵਰਨੀਆਂ ਅਖੰਡ ਪਾਠ ਕਿਉਂ ਨਾ ਕਰ ਲਏ ਜਾਣ, ਮਰਿਆਦਾਵਾਂ ਰੱਖ ਲਈਆਂ ਜਾਣ, ਸੋਧ ਰੱਖ ਲਈ ਜਾਵੇ, ਜੇ ਗੁਰੂ ਦੀ ਖੁਸ਼ੀ ਨਹੀਂ ਤੇ ਉਹਦੇ ਵਿੱਚੋਂ ਪ੍ਰਾਪਤੀ ਨਹੀਂ ਹੋ ਸਕਦੀ। ਕਹਿੰਦੇ ਵੀ ਗੁਰੂ ਤੇ ਸਿੱਖ ਦਾ ਰਿਸ਼ਤਾ ਇਦਾਂ ਦਾ ਜਿੱਦਾਂ ਪਤੀ ਤੇ ਪਤਨੀ ਦਾ। ਗੁਰੂ ਤੇ ਸਿੱਖ ਦਾ ਰਿਸ਼ਤਾ ਇਦਾਂ ਦਾ ਜਿੱਦਾਂ ਪਿਤਾ ਤੇ ਪੁੱਤਰ ਦਾ ਰਿਸ਼ਤਾ ਹੁੰਦਾ।